ਮਿੱਤਰੋ ਕਿਹ ਹਾਲ ਚਾਲ ਹੈ ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ ਉਮੀਦ ਕਰਦੇ ਹਾਂ ਤੁਸੀਂ ਹੋਵੋਗੇ ਸਾਰੇ ਠੀਕ ਠਾਕ ਜੀ ਅੱਜ ਪਹੁੰਚ ਜਾ ਰਹੇ ਹਾਂ ਜੀ ਚੀਰਖਪਰ ਮੁਹਾਲੇ ਰੰਮੂ ਨੂੰ ਕੰਮ ਹੈ ਭਾਈ ਸ਼ਟਰਿੰਗ ਆਓ ਸ਼ਟਰਿੰਗ ਕਰਾਓ ਮਜ਼ੀਨ ਲੇੜੀ ਹੈ ਇੱਕ ਆ ਇਸ ਜਰਲੀ ਉਹ ਦੂਸਰੀ ਉਹ ਆਇਆ ਕੋਈ ਨਾ ਤਾਂ ਮੈਨੂੰ ਪਤਾ ਲੱਗਾ ਕਿ ਸੀ ਬਾ ਵੀ ਵੇਚ ਰਿਆ ਕੋਈ ਠੇਕੇਦਾਰ ਉਹ ਤੇ ਕਹਾਣੀ ਐ ਹੁਣ ਸੀ ਉਹ ਕਿਆ ਕਹਾਂ ਤੁੰਦਰਾ ਪਿਕਚਰ ਮਸ਼ੀਨ ਇਹ ਮਿਕਸਚਰ ਮਜ਼ੀਨ ਮਿਕਸਚਰ ਮਜ਼ੀਨ ਲੈ ਲਈ ਵੀ ਰੰਗੂ ਨੇ ਉਹ ਤੇ ਇਕੜ ਚੱਲੇ ਆਪਾਂ ਅੱਛਾ ਚੱਲਦੀ ਐ ਮਤਲਬ ਉਡੇ ਟਾਈਮ ਕਿਉਂ ਚਲੀ ਵੀ ਹੈ 6 ਮਿੰਨ ਚੱਲ ਰਹੀ ਹੈ 6 ਮਿੰਨ ਚੱਲਦੀ ਹੈ 6 ਮਿੰਨ ਪ੍ਰਾਣੀ ਨਵੇਂ ਵਰਗੀ ਹੈ ਉਹ ਲੈਣੀ ਯਾਰ ਮੁੰਨੇ ਇੱਕ ਤਾਂ ਹੈ ਇਸ ਪਾ ਪਹਿਲਾਂ ਇੱਕ ਗੱਲ ਸਰਦਾ ਨਹੀਂ ਕਹੂ ਲੈਣੀ ਯਾਰ ਉਹ ਹਾਂ ਲੈਣੀ ਤਾਂ ਪੜੇਗੀ ਸਰਦਾ ਤੋਂ ਹੈ ਆਪਾਂ ਪਹੁੰਚ ਗਏ ਬਈ ਪੰਜਪੁੱਲਾ 20 ਸੈਕਟਰ ਲੈ ਬਈ

ਦੇ ਬਹਾਂ ਚੱਲ ਗਈ ਹੈ 17 ਤਰੀਕ ਦਾ ਕੱਟ ਡੇ ਹੈ ਆਰਿਓ ਭਾਈ ਜੀ ਜਿਸ ਨੂੰ ਕੇਕ ਖਾਣਾ 17 ਤਰੀਕ ਨੂੰ ਸ਼ਾਮ ਨੂੰ ਪਹੁੰਚਿਓ ਜਰੂਰ ਮਲਟੀ ਕਰਾਂਗੇ ਆਪਾਂ ਲਾਉਂਗੇ ਤੁਹਾਨੂੰ ਲਈ ਕੇਕ, ਟੈਸਟੀਆਂ, ਸਮੋਸੇ, 버거 ਡ੍ਰਿੰਕ ਜੂਸ ਸੋਜੋ ਕੋਮਬੇਲੀ ਲਾਦੇ ਲਾਦੇ ਜੋ ਵੀ ਤਹਿਵੇਂ ਭਾਈ ਇਹ ਦੇਖ ਖੁਸ਼ਗੰਗ ਦਾ ਮੋਹਾਲੀ ਦਾ ਨਜ਼ਾਰਾ ਕਿਾ ਖੂਬਸੂਰਤ ਆ ਭਾਈ ਇੱਧਰ ਮਰਜ਼ੀ ਚਲੇ ਜਾਓ ਭੀੜ ਬਹੁਤ ਆ ਮਗਾ ਜੀ ਨੇ ਬੱਕੀਆਂ ਬੱਕੀਆਂ ਹੀ ਨਾ ਹੋਆਂ ਕਿਆਰ ਹੋ ਜਾ ਮੈਂ ਕੁਮੈਂਟਰ ਜਾਂ ਸੋਨੇ ਸੋਨੇ ਦਰਖਤ ਦੇ ਕੋਲ ਉਹ ਕਿ ਲਾਈਟ ਕੋਠੀਆਂ ਦੇਖੋ ਕਿੰਨੀਆਂ ਵੀ ਕਿਆ ਸੋਹਣੀਆਂ ਲਗਾ ਹੋਰ ਇੱਕ ਦੇ ਇੱਕ ਕੋਠੀ ਆ ਹੋਰ ਇੱਕ ਦੇ ਇੱਕ ਜਿਹੜਾ ਜਿਹੜੇ ਟਾਈਮ ਹੋ ਰਿਹਾ ਕੋਈ ਪਲਾਟ ਆ ਕੋਠੀ ਲੈ ਕੇ ਆ ਨਾ ਬਸ ਲਈ ਗੱਲ ਠੀਕ ਆ ਉਸ ਤੋਂ ਬਾਅਦ ਵਰਕ ਵੀ ਨਿਕਰੀ ਦਿੰਦੀ ਛੰਡੀਗੜ ਕੀ ਕਰਾਂ ਚੰਡੀਗੜ੍ਹ ਵਾਂ ਨਹੀਂ ਲੈ ਹੁੰਦੀ ਸੱਖੀ ਜੀਵ ਹੈ ਨੀ ਹੂੰ ਸੈਨੀ ਅਣਾ ਨਹੀਂ ਹੋ ਰਿਹਾ ਹਾਂ ਜਬੀ ਤਕਰੀਬਨ 12-13 ਲੱਖ ਰੁਪਏ ਮਰਲੇ ਦਾ ਰੇਟ ਹੈ ਹਾਂ ਹਾਂ ਤਾਂ ਇਹ ਰੇਟ ਤਾਂ ਆਪਣੇ ਵੀ ਹੈ ਇਸ ਤੋਂ ਜ਼ਿਆਦਾ ਹਾਂ ਅਜੁੱਲੇ ਰੀਮ ਹੂੰ ਹੂੰ ਆਪਣਾ ਵਾ ਮਾਰਾ ਤਾਂ ਭਾਈ ਰੇਟ ਬਹੁਤ ਚੱਕਦੀ ਆ ਇਸ ਰੇਟ ਤੇ ਉਪਰ ਹੀ ਆ ਜਿਹੜੀ ਹੋਰ ਰੇਟ ਦਾ ਨਾਮ ਤੇ ਜਣੀ ਜਦ ਮਰਜ਼ੀ ਵੇਚ ਦੇ ਤਰੇਲ ਦਾ ਹੂੰ ਇਸ ਤੇ ਆਪਣੇ ਹੈ ਟੱਕ ਨਹੀਂ ਹੈ ਇਹ ਦੇਖੋ ਇੱਧਰ ਮਾਰਕੀਟ ਦੇਖੋ ਕਿ ਐ ਸੋਹਣੀ ਲੱਗ ਰਹੀ ਆ ਲਗਾ ਫੋਨ ਵਾ ਜਿੱਦਾਂ ਕਿ ਦੀ ਬਾਹਰ ਲਾ ਦੇ ਦੇ ਆ ਗਿਆ ਉਹ ਵਸ ਨਹੀਂ ਹੂੰ

ਫੇਸ ਉਹ ਨਾ YouTube 'ਤੇ ਕਰਨਾ ਨੂੰ ਐਂ ਤੇ ਇੱਕ ਵੀਡੀਓ ਪਾਵਾਂ ਮੈਂ ਵੀਡੀਓ ਪਾਵਾਂ ਮੈਂ ਹਾਂ ਬਲੌਗ ਬਲੌਗ ਐਂ ਚੋਸ ਸੰਦੈਂ ਕੱਟੀਆਂ ਜਾਗਦੈਂ ਕੱਟੇ ਨਾ ਜਾਗਦੈਂ ਕੱਟੀਆਂ ਬੰਦੈਂ ਕੱਟੇ ਦੇਵਤਾਰਾ ਮੂਵੀ ਆਈਸਕ੍ਰੀਮ ਖਾ ਲੋ ਭਈ ਆ ਜੋ ਨਾ ਜਲਾ ਆਈਸਕ੍ਰੀਮ ਖਾ ਮਾ ਯਾਰ ਕੁਝ ਹੀ ਲੱਗ ਰਹੀ ਧੀ ਉਹ ਲੱਗੀ ਮੈਂ ਜਦ ਬੈਠਾ ਮੈਂ ਲੰਘ ਖਾਈ ਤੇ ਰੋਟੀ ਮੈਂ ਨਹੀਂ ਖਾਈ ਮੈਂ ਨਹੀਂ ਖਾਈ ਤਰੇ ਗਈ ਨਾ ਸਵੇਰੋਂ ਗਈ ਨਾ ਦੁਪਹਿਰਾਂ ਗਈ ਹਾਂ ਯੂਸ ਪੀਆ ਕਰੂੰਗਾ ਅੱਜ ਯੂਸ ਵੀ ਨਹੀਂ ਵੀ ਗਿਆ ਤੁਸੀਂ ਯਾਦ ਕਰ ਹਾਂ ਅੱਜਾ ਫਤਿਹਰਾ ਪੰਜ ਕੁਲੇ ਦੇ ਆਂਦੇ ਕੋ ਪੀਆ ਦਾ ਮਿਲਕ ਸ਼ੇਕ ਉਹ ਮਿਲਕ ਬਦਾਮ ਦਾ ਅੱਜਾ ਫਲੂਦਾ ਦਾ ਗੁਰਦਾ ਹਾਂ ਜੇ ਭਈਆ ਪਾ ਮੋਹੜੀ ਬੜੀ ਜ਼ਿਆਦਾ ਮੰਗ ਰਿਆ ਬਈ ਨਵੇਂ ਕੇ ਵੇਲੇ ਮੰਗ ਰਿਆ ਤੋਂ ਬਈ ਰੇਟ ਨਹੀਂ ਪੜਿਆ ਬਣੇ ਬਣੇ ਨਹੀਂ ਸੋਦਾ। ਹੋਰ ਦੇਖਾਂਗੇ ਬਾਅਦ ਵਿੱਚ। ਆ ਜੋ ਬਈ ਗੋਲ ਗੱਪੇ ਖਾਈਏ। ਵਾ ਮਾਜਲ ਗੋਲ ਗੱਪੇ ਹੀ ਖਾ ਲਈਏ। ਕਿੱਥੇ ਆਉਂ ਪੈਂਦਾ। ਔਰ ਲੋਟਰੀ ਸਾਹਮਣੇ। ਲੋਟਰੀ ਪੈ ਕਵਾ। ਕਿਹੜਾ ਪਤਾ ਕਿਸ ਨੂੰ ਜਾ ਕੇ ਜਾ। ਇਹ ਨੂੰ ਇਹ ਇਹ ਕੱਸ ਗਈ ਹੈ ਉਹ। ਹਮਨੇ ਲੋਟਰੀ ਹੁੰਦੀ ਹੈ ਮਕੀ ਲਾਟਰੀ ਜੈਂਸੀ ਇਹ ਦਾ ਨਿਕੜਾ ਕੀ ਓਕਾਸ ਕੀ ਹੈ ਤਰੀਕਾ ਹਾਂ ਇੱਕ ਲਿਖ ਨਹੀਂ ਓਕਾਸ ਕੀ ਹੈ ਜਦ ਤਰੀਕਾ ਮਿਲੀ ਓਨਲੀ ਵਨ ਪਰ ਲਿਖਾ ਰੱਖਿਆ ਮਾਦੂ ਇਹ ਆ ਦੋ ਓਨਲੀ ਵਨ ਪਰ ਦੋ ਲਿਖਿਆ ਤਰੀਕਾ ਮਾਈ ਰੋਲੀ ਤੇ ਪਾ ਕੇ ਗਏ ਸਿਆ ਮਾ 520 ਗਲੀ ਤੇ ਬੰਨੇ ਹੈਲੋ ਅਰੇ ਭਾਈ ਵੀ ਮੈਂ ਵੀ ਨਵਾ ਗਈ ਲੱਗਿਆ ਭਰਨੋ ਭਾਈ ਚਲੋ ਆਪਾਂ ਪਹੁੰਚ ਗਏ ਬਾਈ ਜੀਰਕਪੁਰ ਜੀਰਕਪੁਰ ਰੱਖ ਮੋੜੇ ਉੱਤੇ ਕਿਸੀ 4 ਹੋਇਆ ਪਲ ਦੇ ਸੀ ਅੱਛਾ ਜਿਹੜਾ ਲੱਗ ਪਈ ਨੇ ਨੀਚਾ ਉੜਾਏਅਰਪੋਰਟ ਐ ਨਾ ਬਈ ਉੜਾ ਉਥਰਾ ਜਿੰਨੇ ਲੋਕ ਜਮੀਂ ਨੀਚਾ ਆਉਂ ਰਹੇ ਦੋ ਬਹੁਤ ਨੀਚਾ ਹੈ ਬਸ ਉਤਰ ਕੇ ਅੱਗੇ ਜਾ ਗਏ ਬਸ ਇਹ ਲਾ ਕੇ 에어ਪੋਰਟ ਹੋ ਰਿਹਾ ਬਾਈ ਦੇਖ ਤੇ ਹਰ ਸਭ ਤੇ ਪੰਜ ਗੁੱਲੇ ਤੇ ਲੈ ਗਿਆ ਬਰੋਲੇ ਤੱਕ ਵਰਸਪਾ ਲਕਾਂ ਵੱਡੀਆਂ ਰਹਿਣੀਆਂ ਰੋਡ ਬਾਬੇ ਰਾਤ ਨੂੰ ਦਾ ਦੀਆਂ ਸਹੀ ਕਦੇ ਅੱਜ ਚੱਪਦੀਆਂ ਕਰੀਆਂ ਕਿ ਨਾਂ ਦਿਖਾਉਂਗੇ ਤੁਹਾਨੂੰ ਚੱਪਦੀਆਂ ਆਈਆਂ ਲੋ ਜੀ ਤੇਲ ਪਾਇਆ ਬਈ ਆਪਾਂ ਨਰ ਤੇ 1000 ਰੁਪਏ ਦਾ ਤਾਂ ਆਪਾਂ ਨੇ 1000 ਦਾ ਪਾਇਆ ਦਾ ਕੱਲ ਪਾਇਆ ਦਾ ਕੱਲ ਬਣ ਗਾਇਦੀ ਅੱਨਾ ਕੱਲ ਕੰਜੂਲ ਨੇ ਉਹਨੂੰ ਮੈਂ ਕੰਮ ਆ ਕੰਮ ਰਿਜ਼ਰਵ ਵਾਲ ਲੱਗੀ ਵੀ ਦੀ ਬਣਾ ਮਤਲਬ ਤਕਰੀਬਨ 11 ਤੋਂ ਨਹੀਂ ਪਾਈ 220 ਇਹ ਬੋ ਮੀਟਰ ਮੈਂ ਰੀਡਿੰਗ ਹੈ ਦੇਖੋ ਭਾਈ 763 ਤਾਂ ਮਤਲਬ ਉਦੋਂ ਪਾਇਆ ਉਦੋਂ ਚੱਲੀ ਵੀ ਪੀਤੀ ਰਿਜ਼ਰਵਮ ਆ ਜੀ ਮੰਨ ਕੇ ਚਲੋ ਆਪਾਂ ਆ ਲਾ ਲਈ 23 24 ਦੀ ਐਵਰੇਜ 23 24 ਕਿਤੇ ਦੀ ਦੇਈ ਹੋਣੀ ਸ਼ਾਇਦ ਨਾ ਕਿ ਕੱਟੂਗੇ ਪੱਕਾ ਪੱਕੀ ਐਵਰੇਜ ਕੱਟੂ ਇੱਕ ਦਿਨ ਆਪਾਂ ਪੱਕੀ ਕਿੰਨਾ ਨਿਕੜੇਗੀ ਵੀ ਨਿਕੜ ਜਾਣਗੀ ਪੱਕੀ ਵੀ ਇਤਰਾ ਅਬ ਜਿਸ ਤਰ੍ਹਾਂ ਨਿਕੜਾਂਗੇ ਇਸ ਟਾਈਮ ਆ ਲੈਣ ਦੀ ਇਹ ਬੜਾ ਹੀ ਨਾ ਰਿਜ਼ਰਵ ਲਗਾਗੀ ਉਸ ਟਾਈਮ ਤੇਲ ਪਾਵਾਂਗੇ ਪਠਾਈ ਸੈਕਟਰ ਮਾ ਪੂਰਾ ਦੋ ਦੱਸ ਰਿਹਾ ਬਈ 7500 ਕੇ 8000 ਕੇ ਵਿੱਚ ਮਾ ਰੇਟ ਆਜੋ ਕਹਿ ਰਿਹਾ ਕੋਈ ਗੱਲ ਨਹੀਂ ਕਰ ਲੈਂਗੇ ਬਾਕੀ ਔਰ ਤਾਂ ਅੰਬਾਲਾ ਦੇ ਸਰੇ ਦਾ ਬਈ 10000 ਰੁਪਏ ਦਾ ਉਹੀ ਟਾਇਰ ਉਹੀ ਨੰਬਰ ਇਤਨਾ ਫਰਕ ਹੋ ਸਕਾ ਕਿ ਟਾਇਰ ਟੂਰ ਦਾ ਫਰਕ ਹੈ ਕੋਈ ਗਰਬੜ ਹੈ ਹੈ ਕੇਲੇਸ ਮਾ ਬੀਮਨਗੜ੍ਹ 22300 ਰੁਪਏ ਕਾ ਟਾਇਰ ਵਿੱਚ ਫਰਕ ਹੋ ਸਕਾ ਹੈ ਕਿਸ ਤਰ੍ਹਾਂ ਕਿ ਆਸਾ ਪਤਾ ਮੈ ਤੇਰਾ ਜੰਮਣ ਨਾ ਕੰਪਨੀ ਗਿਆ ਮਨੈ ਤਨ ਪਰ ਕੋਈ ਖਰਦਾ ਹੈ ਦੇਸੀ ਡੈਰਮ ਤੋਂ ਹੋ ਜਾ ਆ ਹਾਂ ਔਰੇ ਰੇਰੀ ਦੀ ਇਸ ਤਰ੍ਹਾਂ ਮੈ ਰਹੇ ਆ ਹਾਂ ਸ਼ਿਫਟ ਪੈ ਰਹੇ ਸਿਉਡਾ ਇਹ ਬੈਗ ਵੀ ਤੋੜਦੀ ਫੋਰਡ ਤੋਂ ਖਾੜਦੀ ਤੋਂ ਸਕੱਡਰ ਨਾ ਨਾ ਸ਼ਿਫਟ ਕੇ ਉਹ ਟਾਕੀ ਵੀ ਲੱਗੀ ਸਕੱਡਾ ਸਕੱਡਾ ਹਾਂ ਹਾਂ ਬਹੁਤ ਭਣੇ ਬਈ ਸਕੋਡਾ ਕੋਈ ਇਤਨਾ ਪੱਕਾ ਹੋਣਾ ਚਾਹੀਦਾ ਸਕੋਡਾ ਬਹੁਤ ਮਜ਼ਬੂਤ ਹੈ ਅਸੀਂ ਟੱਕੀ ਉੱਚੀ ਜੀ ਜੀ ਪੜਿਆ ਹਾਂ ਹਾਂ ਜੀ ਜੀ ਪੜਿਆ ਆਰ ਰੋਜੈਂਸੀ ਦੀ ਸਿਵਟ ਭਾਏ ਜਾ ਕੇ ਖਤਮ ਹੋ ਗਈ ਤੇ ਸਾਰੀ ਕੌਣ ਸਾ ਮਾਡਲ ਦਾ ਇਹ ਉਹ ਵਾਲਾ ਪਹਿਲੇ ਵਾਲਾ ਦੋਤਾ ਇਹ ਵਾਲਾ ਨਵਾਂ ਮਮੇ ਵਾਲਾ ਉਹ ਤਾਂ ਬੇਕਾਰ ਤੇ ਇਹ ਨਾ ਮੈਨੂੰ ਮਿਰੀ ਹੂੰ ਬਾਕੀ ਸਕੋਡਾ ਦੇਖੀ ਭਾਈ ਜਿਹੜਾ ਟੱਕੀ ਟੱਕ ਸਕੋਡਾ ਦਾ ਹਾਂ ਪੈਂਟ ਉਤਰਿਆ ਹੋਇਆ ਤੇ ਟੱਕੀ ਵਰ ਤੇ ਨਹੀਂ ਉਸ ਦਾ ਸਵੀਵਟ ਦਾ ਸੀਟ ਤੋਂ ਅੱਗੇ ਖੱਤ ਇਕੱਠੀ ਲਈ ਯਾਹ ਲਗਨੋ ਇਹ ਰੁਪਏ ਦੋ ਅੰਜਨ ਉੰਜਨ ਪਿੱਛੇ ਮਾਰਿਆ ਤੱਕ ਸਾਰਾ ਪੱਟ ਕੇ ਅੱਗੇ ਦੇ ਦੇਖੋ ਦੇਖਿਆ ਤਾਂ ਉਹ ਗੱਦੇ ਹਾਂ ਬੈਠੇ ਆ ਸੋ ਪੈਸੇ ਵਾ ਕੁੰਸੇ ਇਹ ਰਲੇ ਹੋ ਆ ਉਹ ਵੀ ਗੱਦੇ ਮੰਨ ਲਗਾ ਉਹ ਗੱਦਾ ਪਟ ਜਾ ਅੱਛਾ ਉਹ ਬੈਠਿਆ ਹੋਇਆ ਜਾਂ ਸਭ ਉੱਪਰ ਪਤਾ ਕਿ ਹਿੰਦੂਰ ਕੀ ਰਾਜਾ ਗਏ ਹਾਂ ਇਤਰਾ ਉਰੇ ਤੇ ਇਹ ਉਹ ਪਿੰਡਾ ਦੱਦੇ ਕੋਣ ਸੇ ਇਹ ਸੋਪੇ ਹੋ ਆਨੇ ਚਾ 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 ਨੇ ਹੌਲੇ ਹਾਂ ਆ ਵਾਲੇ ਦੇ ਵਿੱਚ ਹੁਣ ਮਾਹਵਾ ਭਰੀ ਜਾ ਇਹ ਉਹਨੂੰ ਮਤਲਬ ਬੰਦ ਕਰਕੇ ਇਤੋਂ ਧਰ ਦੇ ਲੋਡ ਆ ਦੋ ਮਾਹਵਾ ਭਰ ਕੇ ਰੱਖ ਲੈ ਨਹੀਂ ਲੋਡ ਹੈ ਬਣਾ ਬੰਦ ਕਰਕੇ ਰੱਖ ਦੇ ਨਹੀਂ ਯੂਜ਼ ਕਰਨੇ ਇਹ ਜਿਸ ਤੀ ਮਾਹਵਾ ਭਰੀ ਪੀਦੀ ਜੱਪਟਿਆ ਨਾ ਆਣ ਉੱਪਰ ਉੱਠ ਗਿਆ ਉਹ ਗਿਰਿਆ ਜਾ ਕੇ ਬੰਦਾ ਦੂਸਰੇ ਬੰਦੇ ਦੇ ਉੱਪਰੋਂ ਟੱਪ ਗਿਆ आ, देखे मां मेरे ख्याल से कभी नहीं youtube पर디오 नहीं instagram पर थी अब पहुंच चुके हैं ये फोन कर फोन कहीं नात भी दीजिएगा हां वहीं जगह ਆ ਨਾ ਨਤੀਾ ਉੱਥੇ ਜਾਵਣਾ ਉਹ ਉੱਥੇ ਤਾਂ ਰੁਕਣੇ ਵਾਲਾ ਹੈ ਨਹੀਂ ਉਹ ਨੇ ਦੇਖ ਮੈਂ ਝੜਾਗਾ ਜਹਾ ਘਰੇ ਗਾਂ ਨੂੰ ਲੈ ਕਿੱਥੇ ਆ ਜਾ ਨਾਲੇ ਗਾਂ ਦਿਖਾਵਾਂ ਤੈਨੂੰ ਰਾ ਕਿਤਨੀ ਬੈਠੀ ਆ ਜਾ ਆ ਜਾ ਆ ਜਾਣ ਗਾਂ ਪਾਲ ਲਈ ਬੰਦੇ ਜੀ انگੂਰ ਲੈਣੇ ਗੰਗੁਰੂਤ ਲੈਣੇ ਆਂ ਡਿੰਡੀ ਘਲਾਵਾ ਗਾ ਵੀ ਠੀਕ ਲੈ ਲੇ 2 ਕਿਲੋ ਲੈ ਲੇਗੇ ਹਾਂ ਹੈਂ ਕਿਲੋ ਜੀ ਕਿਲੋ ਭਾਰੀ ਪਾਦੇ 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 ਗੰਗੁਰੂ ਦੀ ਅਫੀਸ ਪੈ ਗਈ ਕੀ ਪਾਣਾ ਇਸ ਦਾ ਬਹੁਤ 3 ਕਿਲੋ ਗੰਗੁਰੂ ਤੇ ਨਹੀਂ ਲੈਣੇ 얘들 내기. 내려려. 응? 응? 내려려. 자 봐. 아야. 내려라. 내려. 킬로. 킬로를 해 줘. 쫄리잖아. 내려지간. ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ ਛਤਰਮੁਰਗ ਦਿਖਾਣੇ ਤੁਹਾਨੂੰ ਅੱਜ ਛਤਰਮੁਰਗ ਇਹ ਦੇਖੋ ਛਤਰਮੁਰਗ ਇਹ ਆਹ ਤਟਾਰੇ ਇਹ ਦੇਖੋ ਛਤਰਮੁਰਗ ਇਹ ਹਾਂ ਨਿਊ ਦਿਖਾ ਕੁਮੇ ਇੱਥੇ ਰੱਖ ਇੱਥੇ ਇੱਥੇ ਰੱਖ ਇੱਥੇ ਇੱਥੇ ਆ ਰੱਖ ਇੱਥੇ ਐਨ ਨਾ ਐਟਮ ਹੈ ਵੈਨ ਨਾ ਦੀਨ ਮੈਂ ਕਿਹਾ ਗਿਆ ਭੈਣ ਜੀ ਤੁਹਾਨੂੰ ਮੀਟ ਵੀਡੀਓ ਦੇਖ ਲਈ ਅਸਾਂ ਕਦੇ ਕਿਦੋਂ ਆਇਆ ਨਾਸ ਜਲੂਦ ਘਟਲਿਆ ਬਾਲਾ ਕੈਮਰੇ ਯਾਰ ਪਹਿਲੇ ਚੰਗੇ ਵਾਲ ਤੇ ਉਹਗੇ ਇੰਦਾਂ ਅੰਦਰ ਤੋ ਤੁਸੀਂ ਜੀਤੇ ਹੋਏ ਲੱਗਦੇ ਆਂ ਅੱਜ ਮੈਂ ਲੈ ਦੇਖੂ ਪਹਿਲਾਂ ਮੇਰੇ ਲੱਗਾ ਹਾਂ ਮੋਲਦੀ ਹੈਂ ਮੋਲਦੀ ਉਹਦੇ ਕੋਈ ਰੰਬੂ ਹੈ ਉਹ ਰੰਬੂ ਛਤਰਮੂਰ ਕਹਿੰਦਾ ਛਤਰਮੂਰ ਕ ਛਤਰਮੂਰ ਹੋਰ ਗੱਲ ਖੜੇ ਹੋਰ ਗੱਲ ਇਹ ਬਣਿਆ ਦੇਖੋ ਇਹ ਬਣਿਆ ਦੇਖੋ ਛਤਰਮੂਰ ਅਸਲੀ ਠੀਕ ਠੀਕ ਹੋ ਗਿਆ ਅੱਛਾ ਉਹ ਤੇ ਲੱਗ ਦਿੱਤੇ ਇਹ ਇੱਥੇ ਦੇ ਵੀ ਅੱਗ ਨੂੰ ਫੜੇ ਕਰ ਇੱਥੇ ਦੇ ਅੱਗ ਨੂੰ ਮਾਰ ਕੰਗਾ ਅੱਗ ਨੂੰ ਅੱਗ ਨੂੰ ਇੱਥੇ ਤਰਮੁਰੂ ਨੂੰ ਬਣਾ ਦਲੀ ਪਰਾ ਦੇਖ ਲੈ ਇਹ ਬਣੀ ਟਾਉਣ ਪੈ ਜਾਂਦੇ ਮੈਂ ਬੱਸ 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 ਇਹ ਬਣੀ ਨੌਰ ਇਹ ਬਣੀ ਦੇਖ ਤੇ ਲੋ ਬਾੜ ਕੈ ਜੇਗੇ ਹਾਂ ਮੈਂ ਤੈਨੂੰ ਕਹਿ ਰਿਹਾ ਫੁਕਲ ਪਾ ਤੇ ਮਾਰੇ ਵਾਲ ਖੜੇ ਹੀ ਲਾਰ ਉੱਪਰੋਂ ਉਹ ਨਹੀਂ ਰਹਿੰਦੇ ਖੜੇ ਇਹਨੇ ਗਿਰਾਂਗੇ ਨਹੀਂ ਵੈਕਸ ਦੇ ਬਿਨਾਂ ਰੁਕਦੇ ਨਹੀਂ ਪਤਾ ਕਿ ਉਹ ਨਰਮ ਨਹੀਂ ਰੁਕਦੇ ਵੈਕਸ ਤੇ ਬਿਨਾਂ ਬੜੇ ਹੈਗੇ ਥੋੜੇ ਜਿਹਾ ਮਾਲਾ ਨਹੀਂ ਰੁਕਦੇ ਭਾਈ ਮੈਨੂੰ ਪਤਾ ਆਉਂਦੇ ਨਹੀਂ ਮੈਂ ਇਹਦੇ ਜੜੇ ਮਾਲਾ ਨਹੀਂ ਅੰਦੇ ਲੋ